ਸੋ ਰਾਏ ਸਾਹਿਬ, ਅੱਜ mahapanchayat ਕਿਸਾਨਾਂ ਵੱਲੋਂ ਰੱਖੀ ਗਈ, ਇੱਕ ਸਾਲ ਦਾ ਸਮਾਂ ਹੋ ਗਿਆ। ਇੱਕ ਸਮਾਂ ਉਹ ਵੀ ਸੀ ਉਧਰ ਅੱਥਰੂ ਗੈਸ ਦੇ ਗੋਲੇ ਗਿਰਦੇ ਸੀ, ਆਪਾਂ ਡਟੇ ਰਹੇ, ਸਾਲ ਹੋ ਗਿਆ ਡਟੇ ਨੂੰ। ਹੁਣ ਕਿਵੇਂ ਦੇਖਦੇ ਹੋ ਕਿਸਾਨਾਂ ਦੀ ਮਜ਼ਬੂਤੀ ਨੂੰ ਲੈ ਕੇ ਤੇ ਮੰਗਾਂ ਨੂੰ ਲੈ ਕੇ?
ਅੱਜ ਪੂਰਾ ਇੱਕ ਸਾਲ ਹੋ ਗਿਆ ਇਸ ਅੰਦੋਲਨ ਨੂੰ। ਅੱਜ ਵੀ ਕਿਸਾਨਾਂ 'ਚ ਉਹੀ ਰੋਸ ਹੈ ਸਰਕਾਰ ਪ੍ਰਤੀ, ਕਿਉਂਕਿ ਸਰਕਾਰ ਨੇ ਹੁਣ ਤੱਕ ਮੰਗਾਂ ਮੰਨੀਆਂ ਨਹੀਂ। ਤੁਸੀਂ ਇੱਕ ਸਾਲ ਹੋ ਗਿਆ ਸੜਕਾਂ ਤੇ ਬਿਠਾਇਆ ਨੂੰ, ਤੁਸੀਂ ਇੱਕ ਸਾਲ ਬਿਠਾ ਲਓ, 2 ਸਾਲ ਬਿਠਾ ਲਓ, 4 ਸਾਲ ਬਿਠਾ ਲਓ, ਜਿੰਨਾ ਚਿਰ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਕਿਸਾਨ ਐਵੇਂ ਹੀ ਜਿਹੜੇ ਆਪਣੇ ਸੰਘਰਸ਼ ਦੇ ਵਿੱਚ ਸ਼ਾਮਲ ਰਹਿਣਗੇ। ਸੋ ਇਹ ਸਰਕਾਰ ਤੇ ਡਿਪੈਂਡ ਹੈ ਕਿ ਉਹਨੇ ਕਦੋਂ ਇਸ ਸੰਘਰਸ਼ ਦੀ ਜਿਹੜੀ ਪੂਰਤੀ ਕਰਨੀ ਹੈ, ਲੋਕਾਂ ਦੀਆਂ ਮੰਗਾਂ ਕਿਵੇਂ ਮੰਨਣੀਆਂ।
ਗੱਲਬਾਤ ਸਿਰੇ ਨਹੀਂ ਲੱਗ ਪਾਈ, ਥੋੜੀ ਬਹੁਤੀ ਗੱਲ ਸਿਰੇ ਲੱਗੇ ਵੀ ਹਾਂ ਭਾਈ ਅਸੀਂ ਇਕਜੁੱਟ ਹੋ ਕੇ ਅੱਗੇ ਚੱਲਾਂਗੇ। ਮੀਟਿੰਗਾਂ ਦਾ ਦੌਰ ਜਾਰੀ ਚੱਲ ਰਿਹਾ ਹੈ, ਕਦੋਂ ਤੱਕ ਮੀਟਿੰਗਾਂ ਤੁਹਾਨੂੰ ਲੱਗਦਾ ਨਿਬੜਨਗੀਆਂ, ਕਦੋਂ ਤੱਕ ਏਕਾ ਹੋਵੇਗਾ?
ਲਗਭਗ ਏਕੇ ਦੇ ਨਜ਼ਦੀਕ ਹੈ। ਕੱਲ ਮਜਬੂਰੀ ਬਣ ਗਈ ਸੀ, ਸਾਡੇ ਸਾਥੀ ਜਿਹੜਾ khanauri border ਤੇ ਕੱਲ ਉਹਨਾਂ ਨੇ mahapanchayat ਰੱਖੀ ਹੋਈ ਸੀ, ਸੋ ਉਹਦੇ ਕਰਕੇ ਮਜਬੂਰੀ ਸੀ ਉਹਨਾਂ ਦੀ, ਉਹ ਨਹੀਂ ਆ ਸਕੇ। ਇਸ ਕਰਕੇ ਇਹਨੂੰ ਆਪਾਂ ਅਗਲੀ ਤਰੀਕ ਤੇ ਪਾਇਆ ਤੇ ਅਗਲੀ ਤਰੀਕ ਤੇ ਜਿਹੜਾ ਉਹ ਏਕਾ ਹੋ ਜਾਏ।
ਐਸਕੇਐਮ ਨਹੀਂ ਨਾਲ ਹੋਏਗਾ ਜੀ ਕੱਲ ਦੀ ਮੀਟਿੰਗ?
ਨਹੀਂ, ਹਜੇ ਉਹਨਾਂ ਨੂੰ ਸੱਦਾ ਨਹੀਂ, ਹਜੇ ਸੱਦਾ ਕੇਵਲ ਤੇ ਕੇਵਲ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੂੰ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Shambhu Border ਦੇ ਉੱਤੇ ਅੱਜ ਕਿਸਾਨਾਂ ਵੱਲੋਂ mahapanchayat ਕੀਤੀ ਜਾ ਰਹੀ ਹੈ ਤੇ ਦੇਖ ਵੀ ਰਹੇ ਹੋ ਕਿਸਾਨ ਵੱਧ ਚੜ ਕੇ ਇਸ mahapanchayat ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਗੱਲਬਾਤ ਕਰਾਂਗੇ। ਕਿਸਾਨ ਲੀਡਰ ਨੇ ਮਨਜੀਤ ਰਾਏ ਸਾਡੇ ਨਾਲ, ਜੋ ਕਿ ਮੋਰਚੇ ਦੇ ਨਾਲ ਪਹਿਲੇ ਦਿਨ ਤੋਂ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਹਰ ਦੁੱਖ ਸੁੱਖ ਦੇ ਮੋਰਚੇ ਵਿੱਚ ਖੜਦੇ ਨੇ ਤੇ ਗੱਲਬਾਤ ਕਰਾਂਗੇ, ਮੀਟਿੰਗਾਂ ਦੇ ਵਿੱਚ ਵੀ ਸ਼ਾਮਲ ਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ D5 channel Punjabi ਦੇ।
ਜੀ, D5 channel ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸੋ ਰਾਏ ਸਾਹਿਬ, ਅੱਜ mahapanchayat ਕਿਸਾਨਾਂ ਵੱਲੋਂ ਰੱਖੀ ਗਈ, ਇੱਕ ਸਾਲ ਦਾ ਸਮਾਂ ਹੋ ਗਿਆ। ਇੱਕ ਸਮਾਂ ਉਹ ਵੀ ਸੀ ਉਧਰ ਅੱਥਰੂ ਗੈਸ ਦੇ ਗੋਲੇ ਗਿਰਦੇ ਸੀ, ਆਪਾਂ ਡਟੇ ਰਹੇ, ਸਾਲ ਹੋ ਗਿਆ ਡਟੇ ਨੂੰ। ਹੁਣ ਕਿਵੇਂ ਦੇਖਦੇ ਹੋ ਕਿਸਾਨਾਂ ਦੀ ਮਜ਼ਬੂਤੀ ਨੂੰ ਲੈ ਕੇ ਤੇ ਮੰਗਾਂ ਨੂੰ ਲੈ ਕੇ?
ਦੇਖੋ, ਇੱਕ ਸਾਲ ਪੂਰਾ ਹੋਣ ਤੇ ਅਸੀਂ Shambhu Border, khanauri border ਔਰ ਰਤਨਪੁਰਾ ਬਾਰਡਰ, ਇਹ ਤਿੰਨ ਜਗ੍ਹਾ ਜਿਹੜੀਆਂ ਸਾਡੀਆਂ ਮਹਾਪੰਚਾਇਤਾਂ ਹੋਣੀਆਂ ਸਨ, ਅੱਜ ਸਾਡੀ 13 ਦੀ ਇਹ Shambhu Border ਦੀ ਹੈ। ਅੱਜ ਪੂਰਾ ਇੱਕ ਸਾਲ ਹੋ ਗਿਆ ਇਸ ਅੰਦੋਲਨ ਨੂੰ। ਅੱਜ ਵੀ ਕਿਸਾਨਾਂ 'ਚ ਉਹੀ ਰੋਸ ਹੈ ਸਰਕਾਰ ਪ੍ਰਤੀ, ਕਿਉਂਕਿ ਸਰਕਾਰ ਨੇ ਹੁਣ ਤੱਕ ਮੰਗਾਂ ਮੰਨੀਆਂ ਨਹੀਂ ਤੇ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਉਹੀ ਜੋਸ਼ ਹੈ। ਤੇ ਸਰਕਾਰ ਨੂੰ ਵਿਖਾਉਣ ਵਾਸਤੇ ਵੀ ਭਾਈ ਤੁਸੀਂ ਇੱਕ ਸਾਲ ਹੋ ਗਿਆ ਸੜਕਾਂ ਤੇ ਬਿਠਾਇਆ ਨੂੰ, ਤੁਸੀਂ ਇੱਕ ਸਾਲ ਬਿਠਾ ਲਓ, 2 ਸਾਲ ਬਿਠਾ ਲਓ, 4 ਸਾਲ ਬਿਠਾ ਲਓ, ਜਿੰਨਾ ਚਿਰ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਕਿਸਾਨ ਐਵੇਂ ਹੀ ਜਿਹੜੇ ਆਪਣੇ ਸੰਘਰਸ਼ ਦੇ ਵਿੱਚ ਸ਼ਾਮਲ ਰਹਿਣਗੇ। ਸੋ ਇਹ ਸਰਕਾਰ ਤੇ ਡਿਪੈਂਡ ਹੈ ਕਿ ਉਹਨੇ ਕਦੋਂ ਇਸ ਸੰਘਰਸ਼ ਦੀ ਜਿਹੜੀ ਪੂਰਤੀ ਕਰਨੀ ਹੈ, ਲੋਕਾਂ ਦੀਆਂ ਮੰਗਾਂ ਕਿਵੇਂ ਮੰਨਣੀਆਂ।
ਸੋ ਰਾਏ ਸਾਹਿਬ, ਕੱਲ ਕੇ ਸੰਯੁਕਤ kisan morcha ਤੁਹਾਡੀ ਮੀਟਿੰਗ ਵੀ ਹੋ ਕੇ ਹਟੀ ਆ, ਪੰਧੇਰ ਸਾਹਿਬ ਵੀ ਸੀਗੇ, ਤੁਸੀਂ ਕੱਲ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਗੱਲਬਾਤ ਸਿਰੇ ਲੱਗ ਪਈ, ਥੋੜੀ ਬਹੁਤੀ ਗੱਲ ਸਿਰੇ ਲੱਗੇ ਵੀ ਹਾਂ ਭਾਈ ਅਸੀਂ ਇਕਜੁੱਟ ਹੋ ਕੇ ਅੱਗੇ ਚੱਲਾਂਗੇ। ਮੀਟਿੰਗਾਂ ਦਾ ਦੌਰ ਜਾਰੀ ਚੱਲ ਰਿਹਾ ਹੈ, ਕਦੋਂ ਤੱਕ ਮੀਟਿੰਗਾਂ ਤੁਹਾਨੂੰ ਲੱਗਦਾ ਨਿਬੜਨਗੀਆਂ, ਕਦੋਂ ਤੱਕ ਏਕਾ ਹੋਵੇਗਾ ਜੀ?
ਇਹ ਲਗਭਗ ਏਕੇ ਦੇ ਨਜ਼ਦੀਕ ਹੈ। ਕੱਲ ਮਜਬੂਰੀ ਬਣ ਗਈ ਸੀ, ਸਾਡੇ ਸਾਥੀ ਜਿਹੜਾ khanauri border ਤੇ ਕੱਲ ਉਹਨਾਂ ਨੇ mahapanchayat ਰੱਖੀ ਹੋਈ ਸੀ, ਸੋ ਉਹਦੇ ਕਰਕੇ ਮਜਬੂਰੀ ਸੀ ਉਹਨਾਂ ਦੀ, ਉਹ ਨਹੀਂ ਆ ਸਕੇ। ਇਸ ਕਰਕੇ ਇਹਨੂੰ ਆਪਾਂ ਅਗਲੀ ਤਰੀਕ ਤੇ ਇੱਕ ਪਾਇਆ ਤੇ ਅਗਲੀ ਤਰੀਕ ਤੇ ਜਿਹੜਾ ਉਹ ਏਕਾ ਹੋ ਜਾਏ, ਲਾਗੇ ਪਹੁੰਚ ਗਿਆ।
ਸੋ ਕੇਂਦਰ ਸਰਕਾਰ dallewal ਸਾਹਿਬ ਦੀ ਭੁੱਖ ਹੜਤਾਲ ਤੋਂ ਬਾਅਦ ਪ੍ਰੈਸ਼ਰ ਦੇ ਵਿੱਚ ਹੈ, ਜਿਹੜਾ ਸੱਦਾ ਦਿੱਤਾ ਵੀ ਅੱਜ ਤੁਹਾਡੇ ਨਾਲ ਮੀਟਿੰਗ ਕਰਨ ਨੂੰ ਤਿਆਰ ਆ, ਕੱਲ ਮੀਟਿੰਗ ਵੀ ਹੋਣੀ ਹੈ। ਕੀ ਲੱਗਦਾ ਕੇਂਦਰ ਨਾਲ ਥੋੜੀ ਬਹੁਤੀ ਪਹਿਲਾਂ ਗੱਲਬਾਤ ਹੋਈ ਵੀ ਅਸੀਂ ਆਹ ਗੱਲ ਤੇ ਵਿਚਾਰ ਚਰਚਾ ਕਰਾਂਗੇ ਜੀ ਤੇ ਇਹ ਗੱਲਾਂ ਤੁਸੀਂ ਮੰਨੋਗੇ ਸਾਡੀਆਂ?
ਨਹੀਂ, ਸਰਕਾਰ ਨਾਲ ਉਸੇ ਦਿਨ ਜਿਸ ਦਿਨ ਉਹ ਚਿੱਠੀ ਦੇਣ ਆਏ ਉਸ ਦਿਨ ਗੱਲ ਹੋਈ ਸੀ। ਸਰਕਾਰ ਨੇ ਕਿਹਾ ਸੀ ਵੀ ਜਦੋਂ ਗੱਲ ਟੁੱਟੀ ਸੀ ਆਪਣੀ ਆਖਰੀ ਮੀਟਿੰਗ ਦੀ, ਉਸ ਤੋਂ ਅੱਗੇ ਸ਼ੁਰੂ ਕਰਾਂਗੇ। ਹੁਣ ਉਸ ਤੋਂ ਅੱਗੇ ਉਹ ਕੀ ਲੈ ਕੇ ਆਉਂਦੇ ਆ ਤਾਂ ਉਹ ਕੱਲ ਵੇਖਾਂਗੇ, ਫਿਰ ਉਹ ਤੇ ਦੋਵੇਂ ਫੋਰਮਾਂ ਬੈਠਣਗੀਆਂ, ਅਗਲੀ ਰਣਨੀਤੀ ਫਿਰ ਤੈਅ ਕਰਾਂਗੇ।
ਤੇ ਐਸਕੇਐਮ ਨਹੀਂ ਨਾਲ ਹੋਏਗਾ ਜੀ ਕੱਲ ਦੀ ਮੀਟਿੰਗ?
ਨਹੀਂ, ਹਜੇ ਉਹਨਾਂ ਨੂੰ ਸੱਦਾ ਨਹੀਂ, ਅਜੇ ਸੱਦਾ ਕੇਵਲ ਤੇ ਕੇਵਲ kisan ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੂੰ।
ਤੇ ਉਹਨਾਂ ਨਾਲ ਗੱਲਬਾਤ ਤਾਂ ਕਰੋਗੇ ਭਾਈ ਇਹ ਗੱਲਾਂ ਸਹਿਮਤੀ ਬਣ ਰਹੀ, ਦੱਸੋ ਕੀ ਕਰੀ, ਕੱਲ ਐ ਨਾ ਹੋਵੇ ਤੁਸੀਂ ਸਹਿਮਤੀ ਜਤਾ ਲਓ ਤਾਂ ਉਹ ਕਹਿਣ ਭਾਈ ਅਸੀਂ ਤੁਹਾਡੇ ਨਾਲ ਨਹੀਂ ਸੀ, ਅਸੀਂ ਤਾਂ ਇਹ ਮੰਗਾਂ ਹੋਰ ਲੈ ਕੇ ਤੁਰੇ ਸੀ।
ਉਹਨਾਂ ਨਾਲ ਮੀਟਿੰਗਾਂ ਸਾਡੀਆਂ ਚੱਲੇ ਰਹੀਆਂ, ਉਹ ਮੀਟਿੰਗ ਰੱਖ ਲਾਂਗੇ ਜਲਦੀ।
ਜੀ ਜੀ ਜੀ। ਸੋ ਅੱਜ ਫਿਰ ਰਣਨੀਤੀ ਅਗਲੀ ਕੀ ਤਿਆਰ ਕਰੋਗੇ ਜੀ?
ਅੱਜ ਤਾਂ ਇਹੀ ਹੈ, ਲੋਕਾਂ ਨੂੰ ਆਗੂਆਂ ਦਾ ਕੰਮ ਹੁੰਦਾ ਕਿ ਆਪਣੇ ਕੇਡਰ ਤੱਕ ਸੰਦੇਸ਼ ਪਹੁੰਚਾਉਣਾ ਔਰ ਉਹਨਾਂ ਦੇ ਵਿੱਚ ਜੋਸ਼ ਭਰਨਾ ਔਰ ਇੱਕ ਸਾਲ ਪੂਰਾ ਹੋਣ ਤੇ ਵੀ ਉਹਨਾਂ ਨੂੰ ਵਧਾਈ ਦੇਣੀ ਵੀ ਭਾਈ ਤੁਸੀਂ ਤਕੜੇ ਹੋ, ਤੁਸੀਂ ਲੜ ਕੇ ਅੱਜ ਇੱਕ ਸਾਲ ਪੂਰਾ ਕਰ ਲਿਆ ਤੇ ਜੇ ਸਰਕਾਰ ਹੋਰ ਸਾਨੂੰ ਬਿਠਾਉਣਾ ਚਾਹੇ ਕੀ ਆਪਾਂ ਤਿਆਰ ਹਾਂ, ਤਾਂ ਉਹਨਾਂ ਵੱਲੋਂ ਜਦੋਂ ਹਾਮੀ ਭਰੀ ਜਾਂਦੀ ਆ ਫਿਰ ਕਿਸਾਨ ਆਗੂਆਂ 'ਚ ਵੀ ਜੋਸ਼ ਭਰਦਾ ਤੇ ਕਿਸਾਨਾਂ 'ਚ ਵੀ ਜੋਸ਼ ਭਰਦਾ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ, ਜਿਨ੍ਹਾਂ ਵੱਲੋਂ ਕਈ ਬੇਬਾਕੀ ਦੇ ਨਾਲ ਗੱਲਾਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਇੱਕ ਸਾਲ ਦਾ ਸਮਾਂ ਕਿਸਾਨਾਂ ਨੂੰ ਬੈਠੇ ਹੋਏ ਹੋ ਗਿਆ ਤੇ ਅਸੀਂ ਤਾਂ ਹੀ ਅੱਜ mahapanchayat ਸੱਦੀ ਹੈ ਤਾਂ ਜੋ ਕਿਸਾਨਾਂ ਦੇ ਵੀ ਹੌਸਲੇ ਅਸੀਂ ਬੁਲੰਦ ਕਰ ਸਕੀਏ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।